ਕਾਹਦੇ ਵਾਸਤੇ? ਕਿ ਗੰਗਾ ਸਾਡੇ ਪਾਪਾਂ ਨੂੰ ਦੂਰ ਕਰਦੀ ਹੈ। ਚੰਦਰਮਾ ਕਿਸ ਵਾਸਤੇ ਮੰਨਿਆ ਜਾਂਦਾ? ਕਹਿੰਦੇ ਚੰਦਰਮਾ ਤਪਸ਼ ਨੂੰ ਦੂਰ ਕਰਦਾ ਹੈ। ਇੱਕ ਕਲਪ ਬ੍ਰਿਛ ਹੈ, ਉਸ ਦੀ ਪਹਿਲੇ ਸਮਿਆਂ ਦੇ ਅੰਦਰ ਬੜੀ ਪੂਜਾ ਹੁੰਦੀ ਸੀ, ਜਾਂ ਕਪਲ ਗਾਊ ਦੀ ਤੇ ਜਾਂ ਕਲਪ ਬ੍ਰਿਛ ਦੀ। ਕਿਸ ਵਾਸਤੇ? ਕਿ ਸਾਨੂੰ ਮਨ ਮੰਗੀਆਂ ਵਸਤੂਆਂ ਪ੍ਰਾਪਤ ਹੁੰਦੀਆਂ ਹਨ। ਉਹ ਕਹਿੰਦੇ ਗੰਗਾ ਪਾਪਮ ਸ਼ਸ਼ੀ ਤਾਪਮ ਦੈਨਿਅਮ ਕਲਪ ਤਰੂਰ ਜਥਾ, ਪਾਪਮ ਤਾਪਮ ਤਥਾ ਦੈਨਿਅਮ ਹੰਤੀ ਸਾਧੂ ਸਮਾਗਮਾ। ਤੇਰੇ ਪਾਪ ਦੂਰ ਹੋ ਜਾਣਗੇ, ਬਾਹਰਲੀ ਤਪਸ਼ ਨੂੰ ਚੰਦਰਮਾ ਦੂਰ ਕਰਦਾ ਹੈ। ਤੀਸਰੀ ਸਰਦੀ ਦੀ ਰੁੱਤ ਵੀ ਤੇਰੀ ਤਪਸ਼ ਦੂਰ ਨਹੀਂ ਕਰ ਸਕਦੀ। ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਜੋ ਮੇਰੀ ਅੱਜ ਤਾਈਂ ਦੀ ਬੁੱਧੀ ਹੈ, ਉਹਦੇ ਅਨੁਸਾਰ ਇਹ ਮਹਾ ਇੱਕ ਦਿਨ ਵਜ਼ੀਰਾਂ ਦੇ ਨਾਲ ਕਹਿੰਦਾ ਵੀ ਅੱਜ ਸ਼ਿਕਾਰ ਖੇਡਣ ਜਾਣਾ, ਚਲੋ ਸੰਤਾਂ ਦੇ ਵੀ ਦਰਸ਼ਨ ਕਰ ਲਵਾਂਗੇ। ਜਾਂਦਿਆਂ ਨੂੰ ਮਹਾਂਪੁਰਖ ਬੈਠੇ ਚੌਂਕੜੀ ਲਾਇਆ। ਵਜ਼ੀਰ ਨੂੰ ਮਖੌਲ ਕਰਨ ਲੱਗ ਪਿਆ, ਕਹਿੰਦਾ ਤੇਰੇ ਸੰਤ ਤਾਂ ਬੜਾ ਸੋਹਣਾ ਬਚਨ ਪੜ੍ਹਦੇ ਸੀ, ਕਾਂ ਨੂੰ ਵੇਖ ਕੇ ਕਰੀ ਗਏ, ਕਾਚੈ ਕੂਚੈ ਬਹੁਰ ਸਵਾਰੈ ਪੁਨਹ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਕਹਿੰਦੇ ਪਿੰਗਲ ਪੜ੍ਹੇ ਹੋਏ ਕਵਿਤਾ ਬਣਾ ਲਈ, ਉਦਾਂ ਆਉਂਦਾ ਜਾਂਦਾ ਕੁਛ ਨਹੀਂ। ਸਮਾਂ ਆਇਆ, ਰਾਜੇ ਨੇ ਉਹਦੇ ਗਲ ਦੇ ਵਿੱਚ ਨਾ ਕੋਈ ਜ਼ਖਮ ਹੋ ਗਿਆ। ਜ਼ਖਮ ਨੂੰ ਠੀਕ ਮਹਾਰਾਜ ਗਲ ਦੇ ਵਿੱਚ ਚੀਰਾ ਦੇਣਾ ਪਵੇਗਾ, ਥੋੜਾ ਜਿਹਾ ਰਾਹ ਨਿਕਲ ਜਾਵੇਗੀ, ਠੀਕ ਪਤਾ ਲੱਗਾ। ਉਹਨੇ ਵੈਦ ਦੇ ਨਾਲ ਗੱਲਬਾਤ ਕਰ ਲਈ। ਕਹਿੰਦਾ ਜਦੋਂ ਮੇਰੇ ਵੱਢ ਦੀਂ ਤੈਨੂੰ ਮਾਇਆ ਦੇਵਾਂਗੇ। ਉਹ ਕਹਿੰਦਾ ਠੀਕ ਹੈ ਮਹਾਰਾਜ, ਕੋਈ ਗੱਲ ਨਹੀਂ, ਤੁਸੀਂ ਰਾਜੇ ਦੇ ਭਰਾ ਹੋ, ਮੈਂ ਤੁਹਾਡਾ ਵਚਨ ਮੰਨਦਾ, ਜੇ ਨਾ ਮੰਨਿਆ ਮੈਨੂੰ ਮਾਰ ਦੇਵੋਗੇ। ਰਾਜੇ ਕੋਲੇ ਕੋਈ ਸ਼ਿਕਾਇਤ ਕਰ ਦਿੱਤੀ ਤਾਂ। ਉਹ ਲਾਲਚ ਦੇ ਵਿੱਚ ਆ ਕੇ, ਡਰ ਦੇ ਵਿੱਚ ਆ ਕੇ ਮੰਨ ਗਿਆ। ਵੈਦ ਆਇਆ ਉਹਦੇ ਕੋਲੇ, ਉਹਨੇ ਨੌਕਰਾਂ ਤੋਂ ਪਾਣੀ ਮੰਗਾ ਲਿਆ, ਥੋੜਾ ਜਿਹਾ ਨਾਲ ਪੱਥਰ ਮੰਗਾ ਲਿਆ, ਪਾਣੀ ਦੇ ਵਿੱਚ ਉਹਨੂੰ ਆਪਣੇ ਨੂੰ ਭਿਉਂ।
ਰਾਜੇ ਨੂੰ ਸੰਤਾਂ ਦਾ ਬਚਨ ਚੇਤੇ ਆ ਗਿਆ। ਉਹ ਰਾਜਾ ਬੈਠਾ ਉਹਦੇ ਵੱਲੇ ਕਹਿਣ ਲੱਗ ਪਿਆ, ਕਹਿੰਦਾ ਕਾਚੈ ਕੂਚੈ ਬਹੁਰ ਸਵਾਰੈ ਪੁਨਾ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਉਹ ਜਿਹੜਾ ਵੈਦ ਸੀ ਉਹ ਤਾਂ ਰਾਜੇ ਦੇ ਪੈਰੀਂ ਪੈ ਗਿਆ, ਕਹਿੰਦਾ ਮਹਾਰਾਜ ਗਲਤੀ ਹੋ ਗਈ ਮੇਰੇ ਤੋਂ, ਮੈਨੂੰ ਮਾਫੀ ਦਿਓ। ਇਹਦਾ ਅਰਥ ਤਾਂ ਇਹ ਸੀ, ਸੰਤ ਤਾਂ ਕਾਹਨੂੰ ਕਹਿੰਦੇ ਸੀ ਵੀ ਤੂੰ ਇਹਨੂੰ ਪੱਥਰ ਦੇ ਨਾਲ ਇੱਧਰ ਉੱਧਰ ਘਸਾਉਂਦਾ ਹੈ, ਫੇਰ ਪਾਣੀ ਲਾਉਂਦਾ, ਤਿੱਖੀ ਕਰਨ ਵਾਸਤੇ ਆਇਆ, ਦੁਬਾਰਾ ਫੇਰ ਹੱਡਾਂ ਦੇ ਵਿੱਚ ਮਾਰੇਗਾ। ਉਹ ਸੰਤਾਂ ਦਾ ਬਚਨ ਰਾਜੇ ਨੇ ਕਰ ਦਿਓ। ਰਾਜਾ ਕਹਿੰਦਾ ਕੀ ਹੋਇਆ? ਕਹਿੰਦਾ ਮਹਾਰਾਜ ਉੱਚੈ ਬਹੁਰ ਸਵਾਰੈ ਪੁਨਾ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਮੈਨੂੰ ਸਮਝ ਲੱਗ ਗਈ ਵੀ ਮੇਰੀ ਜਿਹੜੀ ਤੁਹਾਡੇ ਭਰਾ ਦੇ ਨਾਲ ਸੰਧੀ ਹੋਈ ਮਾਇਆ ਦੇ ਲਾਲਚ ਵਿੱਚ ਮੈਂ ਭੁੱਲ ਗਿਆ, ਤੁਹਾਨੂੰ ਮੈਂ ਅੱਜ ਮਾਰਨਾ ਚਾਹੁੰਦਾ ਸੀ, ਤੁਹਾਨੂੰ ਇਹ ਗੱਲ ਪਤਾ ਲੱਗ ਗਈ, ਮੈਨੂੰ ਮਾਫ ਕਰ ਦਿਓ। ਰਾਜੇ ਨੇ ਜਦੋਂ ਇਹ ਗੱਲ ਸੁਣੀ ਉਸੇ ਵੇਲੇ ਉਹਨੂੰ ਪਤਾ ਲੱਗ ਗਿਆ। ਕਹਿੰਦਾ ਚਲੋ, ਵਜ਼ੀਰਾਂ ਨੂੰ ਕਹਿਣ ਲੱਗਾ ਸੰਤਾਂ ਦੇ ਦਰਸ਼ਨ ਕਰੀਏ। ਕਹਿੰਦੇ ਮਹਾਰਾਜ ਉਹ ਮਹਾਤਮਾ ਤਾਂ ਕਦੋਂ ਦੇ ਚਲੇ ਗਏ, ਉਹ ਤਾਂ ਅੱਗੇ ਲੰਘ ਗਏ। ਇਸ ਕਰਕੇ ਉਹ ਰਾਜੇ ਨੂੰ ਫੇਰ ਪਤਾ ਲੱਗਾ ਵੀ ਐਸੇ ਮਹਾਤਮਾ ਨੇ ਜੋ ਬਚਨ ਕਹੇ ਸੀ ਅੱਜ ਮੇਰਾ ਭਲਾ ਹੋ ਗਿਆ, ਨਹੀਂ ਤਾਂ ਮੇਰੇ ਭਰਾ ਨੇ ਮੈਨੂੰ ਮਾਰ ਮੁਕਾਉਣਾ। ਇਸ ਕਰਕੇ ਅੱਜ ਸੰਤ ਬਾਬਾ ਖੁਦਾ ਸਿੰਘ ਜੀ ਕੇ ਪਾਵਨ ਪਵਿੱਤਰ ਸਥਾਨ ਤੇ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ। ਜੋ ਵੀ ਸੰਗਤ ਇੱਥੇ ਬਚਨ ਕਹਿ ਦੇਗੀ ਨਾ, ਜੇ ਕੋਈ ਸਾਨੂੰ ਬੁਰਾ ਸ਼ਬਦ ਵੀ ਕਹਿ ਦੂ ਇੱਥੇ ਗੁਰਮੁਖ ਕੋਈ, ਉਹਦੇ 'ਚ ਵੀ ਸਾਡਾ ਭਲਾ ਹੀ ਹੋਵੇਗਾ। ਕਿਉਂਕਿ ਜਿਵੇਂ ਮਹਾਂਪੁਰਖ ਬਚਨ ਕਰਦੇ, ਕਹਿੰਦੇ ਭਾਈ ਜੇ ਦਾਣੇ ਖਿੱਚ ਕੇ ਵੀ ਸੁੱਟ ਦਈਏ ਨਾ ਧਰਤੀ ਤੇ, ਜਦੋਂ ਆਪਾਂ ਬੀਜ ਖਿਲਾਰਦੇ, ਭਲਾ ਉਹਨੂੰ ਖਿੱਚ ਕੇ ਸੁੱਟ ਦੋ, ਭਲਾ ਉਹਨੂੰ ਪਿਆਰ ਨਾਲ ਸੁੱਟ ਦੋ, ਭਲਾ ਕੱਲੇ ਕੱਲੇ ਨੂੰ ਉਹ ਬੀਜ ਉੱਗ ਪੈਂਦਾ। ਇਸ ਕਰਕੇ ਅੱਜ ਦੇ ਸਥਾਨ ਤੇ ਇਸ ਸੰਗਤਾਂ ਦੇ ਬਹੁਤੇ ਇਕੱਠ ਦੇ ਵਿੱਚ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਅਸੀਂ ਮਹਾਂਪੁਰਖਾਂ ਦੇ ਦਰਸ਼ਨ ਕਰ ਰਹੇ ਹਾਂ। ਦੱਸੇ ਹੋਏ ਬਚਨਾਂ ਤੇ ਚੱਲ ਕੇ, ਜਿਵੇਂ ਮੈਂ ਪੜ੍ਹਿਆ ਸੁਣਿਆ ਵੀ ਇਹ ਨਿਰਮਲੇ ਮਹਾਂਪੁਰਖ ਸਨ। ਟੂਕ ਮਾਤਰ ਸਮਾਂ ਵੀ ਹੋ ਗਿਆ ਹੋਣਾ। ਨਿਰਮਲ ਪੰਥ ਸਾਹਿਬ ਸ੍ਰੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਚਲਾਇਆ। ਪੰਜ ਸਿੰਘਾਂ ਨੂੰ ਚੇਤਨ ਮਠ ਸੰਥਿਆ ਕਰਨ ਵਾਸਤੇ ਭੇਜਿਆ।
ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਜੀ ਦੱਸਦੇ ਕਿ ਪੰਡਤ ਲੋਕ ਜਿਸ ਵਿੱਦਿਆ ਨੂੰ ਪੜ੍ਹਨ ਵਾਸਤੇ 30 ਸਾਲ ਲਾਉਂਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਨਾਲ ਭਾਈ ਰਾਮ ਸਿੰਘ, ਭਾਈ ਗੰਡਾ ਸਿੰਘ, ਭਾਈ ਕਰਮ ਸਿੰਘ ਆਦਿਕ ਪੰਜਾਂ ਸਿੰਘਾਂ ਨੇ 5 ਸਾਲਾਂ ਦੇ ਵਿੱਚ ਉਹ ਵਿੱਦਿਆ ਪੜ੍ਹੀ। ਜਦੋਂ ਸਿੰਘਾਂ ਦੇ ਸੀਸ ਦੇ 80-80 ਰੁਪਈਏ ਮੁੱਲ ਪੈਂਦਾ ਸੀ, ਉਦੋਂ ਇਹਨਾਂ ਮਹਾਤਮਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਲਿਖ ਲਿਖ ਕੇ ਅਸਥਾਨਾਂ ਤੇ ਪਹੁੰਚਾਏ। ਜਿੰਨੀਆਂ ਹੱਥ ਲਿਖਤ ਪੁਰਾਤਨ ਬੀੜਾਂ ਹਨ, ਉਹ ਨਿਰਮਲੇ ਉਦਾਸੀਆਂ ਮਹਾਤਮਾ ਨੇ ਆਪਣੇ ਹੱਥੀਂ ਲਿਖੀਆਂ। ਕੁੰਭਾਂ ਤੇ ਜਾ ਜਾ ਕੇ ਸਿੱਖਾਂ ਫਲਾਣੇ ਸੰਤ ਕੁੰਭ ਤੇ ਚਲੇ ਗਏ, ਉੱਥੇ ਸਿੱਖੀ ਦਾ ਪ੍ਰਚਾਰ ਕੀਤਾ। ਧੰਨ ਸੰਤ ਬਾਬਾ ਪ੍ਰੀਤਮ ਦਾਸ ਜੀ ਉਦਾਸੀ ਸੰਨਿਆਸੀ ਲੜ ਪਏ, ਕਹਿੰਦੇ ਸਾਡੀ ਸਵਾਹ ਲਾਈ ਲੱਗ ਜੂ ਵੀ ਤੁਹਾਡੀ ਕਿ ਸਾਡੀ, ਤੇ ਦੱਸੋ ਵੀ। ਫੇਰ ਕਹਿੰਦੇ ਸਾਡੀ ਤੜਾਗੀ ਬੰਨੀ ਹੋਈ, ਸੰਗਲੀ ਬੰਨੀ ਹੋਈ ਸੀ ਮਹਾਂਪੁਰਖਾਂ ਨੇ। ਜਦੋਂ ਕਰਦੇ ਹੁਣ ਬਾਬਾ ਪ੍ਰੀਤਮ ਦਾਸ ਜੀ ਨੇ ਉਸ ਵੇਲੇ ਆਪਣੇ ਲੱਕ ਨੂੰ ਉਹ ਸੰਗਲੀ ਲਾਈ। ਉਹਨਾਂ ਦਿਨਾਂ ਦੇ ਵਿੱਚ ਹੈਦਰਾਬਾਦ ਆਦਿ ਖੇਤਰ ਦੇ ਰਾਜੇ ਨੇ 7.5 ਲੱਖ ਰੁਪਈਆ ਮਹਾਂਪੁਰਖਾਂ ਨੂੰ ਦਿੱਤਾ। ਉਦਾਸੀ ਖਾੜੇ, ਨਿਰਮਲੇ ਖਾੜੇ ਉਦੋਂ ਤੋਂ ਬੱਝੇ ਹਨ। ਐਸੇ ਮਹਾਂਪੁਰਖਾਂ ਨੇ ਪੰਥ ਦੇ ਅੰਦਰ ਇੰਨਾ ਯੋਗਦਾਨ ਪਾਇਆ, ਉਹਨਾਂ ਨੂੰ ਵਾਰ-ਵਾਰ ਸਾਡੀ ਨਮਸਕਾਰ ਹੈ। ਐਸੇ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਤੇ ਹਾਜ਼ਰੀ ਭਰੀ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਇੰਦਰਜੀਤ ਸਿੰਘ ਜੀ ਰਕਬੇ ਵਾਲੇ, ਉਹਨਾਂ ਮਹਾਂਪੁਰਖਾਂ ਤੇ ਦਾਸ ਭਾਈ ਲਾਭ ਸਿੰਘ ਦਾਸ ਨੂੰ ਇੱਥੇ ਸੇਵਾ ਹਾਜ਼ਰ ਹੋਈ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਸੇ ਪ੍ਰਕਾਰ ਗੁਰੂ ਕੀ ਸੰਗਤ ਦੇ ਦਰਸ਼ਨ ਕਰਦਿਆਂ ਸਮਾਂ ਬਤੀਤ ਹੋਵੇ। ਇਤਨੀਆਂ ਬੇਨਤੀਆਂ ਹੋਈਆਂ, ਸਮੂਹ ਭੁੱਲਾਂ ਕੀ ਖਿਮਾ।
ਬਾਬਾ ਗੁਰਪਿੰਦਰ ਸਿੰਘ ਜੀ ਰਕਬੇ ਵਾਲੇ।
ਆਪ ਸੰਗਤਾਂ ਨੂੰ 15 ਮਿੰਟ ਦੇ ਲਈ ਸੁਰਿੰਦਰ ਸਿੰਘ ਲੀਲਾ ਉਹਨਾਂ ਦਾ।